ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਪਿੰਡ ਸਿੰਬਲੀ 'ਚ ਮੌਜੂਦ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਆ ਉਹ ਪਿੰਡ 'ਚ ਦਾਖਲ ਹੋ ਚੁੱਕਾ ਹੈ। ਪਾਣੀ ਨੇ ਪਿੰਡ ਨੂੰ ਆਪਣੀ ਚਪੇਟ 'ਚ ਲੈ ਲਿਆ ਔਰ ਇਹ ਚਿੰਤਾ ਦਾ ਤੇ ਆਫਤ ਦਾ ਮਸਲਾ ਹੈ। ਜਿਹੜੇ ਨੌਜਵਾਨ ਇੱਥੇ ਮੌਜੂਦ ਇਹਨਾਂ ਦਾ ਕਹਿਣਾ ਕਿ ਇਸ ਤੋਂ ਪਹਿਲਾਂ ਥੋੜਾ ਸਮਾਂ ਪਹਿਲਾਂ ਪਾਣੀ ਦਾ ਬਹਾਵ ਇਸ ਤੋਂ ਵੀ ਜ਼ਿਆਦਾ ਤੇਜ਼ ਸੀ ਤੇ ਪਾਣੀ ਮਤਲਬ ਇਸ ਤੋਂ ਵੀ ਵੱਡੀ ਮਾਤਰਾ 'ਚ ਜਮ੍ਹਾਂ ਹੋ ਚੁੱਕਾ ਸੀਗਾ, ਮਤਲਬ ਲੰਘਦਾ ਸੀ ਇੱਧਰੋਂ ਰਾਹ ਬਣਾ ਕੇ। ਹੁਣ ਤਾਂ ਪਾਣੀ ਗੋਡਿਆਂ ਤੇ ਗਿੱਟਿਆਂ ਦੇ ਵਿਚਕਾਰ ਹੈ, ਪਹਿਲਾਂ ਪਾਣੀ ਗੋਡਿਆਂ ਨਜ਼ਦੀਕ ਆ ਗਿਆ ਸੀਗਾ। ਔਰ ਚਿੰਤਾ ਇਹ ਵੀ ਆ, ਆਸ਼ੰਕਾ ਇਹ ਵੀ ਆ ਕਿ ਆਉਣ ਵਾਲੇ ਸਮੇਂ ਵਿੱਚ ਪਾਣੀ ਫਿਰ ਤੋਂ ਵਧੇਗਾ। ਪਾਣੀ ਦੀ ਰਫ਼ਤਾਰ ਇੰਨੀ ਜ਼ਿਆਦਾ ਹੈ ਕਿ ਪੈਰ ਉਖੜਦਾ ਹੈ। ਮਤਲਬ ਜੇ ਕੋਈ ਬਜ਼ੁਰਗ ਜਾਂ ਬੱਚਾ ਇਸ ਰਾਹ ਤੋਂ ਲੰਘੇ ਤਾਂ ਪੈਰ ਉਖੜ ਕੇ ਉਹ ਡਿੱਗ ਵੀ ਸਕਦਾ ਹੈ। ਬੜੀ ਮੁਸ਼ਕਿਲ ਬਣੀ ਹੋਈ ਹੈ ਪਿੰਡ ਵਿੱਚ, ਚਿੰਤਾ ਦਾ ਵਿਸ਼ਾ ਹੈ, ਜਿਸ ਦੇ ਚੱਲਦਿਆਂ ਇਹ ਨੌਜਵਾਨ ਜਿਹੜੀ ਆਪਣੀ ਗੱਲਬਾਤ ਹੈ ਉਹ ਪ੍ਰਸ਼ਾਸਨ ਅੱਗੇ ਰੱਖਣਾ ਚਾਹੁੰਦੇ ਆ। ਮਾਈਕ ਕਰਕੇ ਛਤਰੀ ਲੈਣੀ ਜ਼ਰੂਰੀ ਹੈ ਕਿਉਂਕਿ ਦੇਖੋ, ਇੱਕ ਤਾਂ ਥੱਲੇ ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਉੱਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ। ਜਿਹੜੇ ਡੈਮ ਨੇ ਨੱਕੋ ਨੱਕ ਭਰੇ ਹੋਏ ਆ। ਭਾਖੜੇ ਦੀ ਗੱਲ ਕਰੀਏ ਤਾਂ 6 ਤੋਂ 7 ਫੁੱਟ ਜਿਹੜੀ ਬਰੀਥਿੰਗ ਸਪੇਸ ਮਸੀਂ ਬਚਦੀ ਹੈ ਤੇ ਇੱਕ ਪਾਸੇ ਪਾਣੀ ਜਿਹੜਾ ਡੈਮਾਂ ਤੋਂ ਛੱਡਿਆ ਜਾ ਰਿਹਾ, ਉੱਤੋਂ ਲਗਾਤਾਰ ਮੀਂਹ ਪੈ ਰਿਹਾ, ਬਾਰਿਸ਼ ਪੈ ਰਹੀ ਹੈ, ਜਿਸ ਦੇ ਕਰਕੇ ਬਿਮਾਰੀਆਂ ਦਾ ਵੀ ਬਹੁਤ ਖਤਰਾ ਹੈ। ਆ ਹੁਣ ਇਸ ਤੇ ਅਸੀਂ ਇੱਥੇ ਖੜੇ ਆ ਤਾਂ ਪੈਰ ਇੱਕਦਮ ਠਰ ਚੁੱਕੇ ਆ, ਉੱਤੋਂ ਸਿਰ ਤੇ ਜੇ ਬਾਰਿਸ਼ ਡਿੱਗਦੀ ਆ ਤਾਂ ਬਿਮਾਰੀ ਦਾ ਖਤਰਾ ਬਣਦਾ। ਲੇਕਿਨ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਉਣੀ ਬਹੁਤ ਜ਼ਰੂਰੀ ਹੈ। ਬਾਈ ਜੀ, ਕੌਣ ਗੱਲ ਕਰੂਗਾ ਤੁਹਾਡੇ ਚੋਂ? ਜੀ, ਇਹ ਦੱਸੋ ਪਾਣੀ, ਆਓ ਅੱਗੇ ਆ ਜਾਓ। ਇਹ ਪਾਣੀ ਕਦੋਂ ਤੋਂ ਆਣਾ ਸ਼ੁਰੂ ਹੋਇਆ ਤੇ ਕਾਰਨ ਕੀ ਹੈ?
ਭਾਜੀ, ਪਾਣੀ 2 ਦਿਨ ਤੋਂ ਆਉਣਾ ਸ਼ੁਰੂ ਹੋ ਚੁੱਕਾ ਸੀਗਾ।
ਅੱਛਾ।
ਠੀਕ ਹੈ ਜੀ। ਇਹ ਪਾਣੀ ਘੱਟੋ ਘੱਟ ਵੀ ਪ੍ਰਸ਼ਾਸਨ ਨੂੰ ਦੇਖਣਾ ਤਾਂ ਚਾਹੀਦਾ ਇੱਕ ਵਾਰੀ ਆਣ ਕੇ।
ਕੋਈ ਆਇਆ ਪ੍ਰਸ਼ਾਸਨ?
ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਇੱਥੇ ਪਹੁੰਚਿਆ ਹੈਗਾ।
ਹਾਲੇ ਤੱਕ ਨਹੀਂ ਆਇਆ?
ਹਲੇ ਤੱਕ ਕੋਈ ਵੀ ਨਹੀਂ ਆਇਆ ਹੈਗਾ। ਭਾਜੀ, 2 ਦਿਨ ਤੋਂ ਪਾਣੀ ਆ ਰਿਹਾ ਵਾ। ਪਹਿਲੇ ਪਤਾ ਲੱਗ ਗਿਆ ਸੀਗਾ ਪਿੱਛੇ ਪਾਣੀ ਤੁਰ ਪਿਆ ਵਾ। ਠੀਕ ਹੈ ਜੀ, ਧਮਾਈ ਤੋਂ, ਬਕਾਪੁਰ ਤੋਂ, ਠੀਕ ਹੈ, ਜੈਨਪੁਰ ਤੋਂ।
ਕਿੱਧਰੋਂ ਰਿਹਾ ਇਹ?
ਇਹ ਸਾਰਾ ਆ ਪਿੱਛੋਂ ਉੱਪਰਲੇ ਜਿਹੜੀਆਂ ਪਿਛਲੀਆਂ ਖੱਡਾਂ ਟੁੱਟ ਗਈਆਂ ਨੇ, ਉਹਨਾਂ ਦਾ ਹੀ ਸਾਰਾ ਪਾਣੀ ਇੱਧਰ ਨੂੰ ਆ ਰਿਹਾ ਹੁਣ।
ਆ ਜਿਵੇਂ ਹੁਣ ਗੰਦ ਮੰਦ ਆ ਗਿਆ।
ਹਾਂਜੀ, ਹਾਂਜੀ।
ਮੈਂ ਕਿਹਾ ਪਤਾ ਨਹੀਂ ਸੱਪ ਹੀ ਆ ਗਿਆ।
ਸੱਪ ਵੀ ਆ ਜਾਂਦਾ ਭਾਜੀ, ਸੱਪ ਵੀ ਆ ਜਾਂਦਾ, ਕੋਈ ਐਡੀ ਕੋਈ ਬੜੀ ਗੱਲ ਨਹੀਂ, ਸੱਪ ਵੀ ਆ ਰਾਹ ਭਾਜੀ ਸਾਰਾ ਰਾਹ ਰੁਕ ਗਏ ਆ ਹੁਣ ਮੋਹਰੇ।
ਗੰਦ ਮੰਦ ਮੋਹਰੇ ਰਾਹ ਰੋਕਦਾ?
ਜਿੰਨਾ ਵੀ ਤੁਸੀਂ ਦੇਖ ਲਿਓ, ਤੁਸੀਂ ਜਿਹੜਾ ਹਾਈਵੇ ਆ, ਹਾਈਵੇ ਦੀਆਂ ਪੁਲੀਆਂ ਦੇ ਥੱਲੇ ਉਹ ਪਾਣੀ ਨਹੀਂ ਪਾਸਿੰਗ, ਅੰਡਰਪਾਸ ਨਹੀਂ ਹੋ ਰਿਹਾ ਵਾ ਪਾਣੀ। ਸਾਰਾ ਹੀ ਜਿੰਨਾ ਗੰਦ ਮੰਦ ਉੱਥੇ ਫਸਿਆ ਹੋਇਆ ਵਾ। ਠੀਕ ਹੈ ਜੀ, ਆਪਣੇ
ਉਹਨਾਂ ਪਿੱਛੇ ਵੀ ਖਤਰਾ ਰਹਿੰਦਾ ਕਿਉਂਕਿ ਪਿੱਛੇ ਪਾਣੀ ਤੇਜ਼ ਆਈ ਜਾਣਾ।
ਪਾਣੀ ਉਹ ਖਤਰਾ ਤਾਂ ਬਣਿਆ ਹੀ ਹੈ। ਹੁਣ ਭਾਜੀ ਸਾਡਾ ਆਹ ਪਾਣੀ ਮੋਹਰਲਾ ਰੁਕ ਗਿਆ ਵਾ ਉਹਨਾਂ ਕਰਕੇ। ਜਿਹੜੀ ਉਹ ਪੁਲੀਆਂ
ਘਰਾਂ ਦੀਆਂ ਨੀਹਾਂ ਵੀ ਕਮਜ਼ੋਰ ਹੁੰਦੀਆਂ।
ਕਮਜ਼ੋਰ ਬਿਲਕੁਲ ਹੋ ਚੁੱਕੇ ਆ ਭਾਜੀ। ਸਾਰਿਆਂ ਦੇ ਬੰਨ੍ਹ ਲੱਗੇ ਹੋਏ ਨੇ, ਬੰਨ੍ਹ ਲਾ ਕੇ ਹਟੇ ਆ। ਆਪ ਅਸੀਂ ਆਪ ਹੀ ਬੰਨ੍ਹ ਲਾਏ, ਆਪ ਹੀ ਸਾਰਾ ਕੁਝ ਕੀਤਾ ਹੁਣ ਤੱਕ।
ਸਾਰੇ ਘਰਾਂ 'ਚ ਜਿਹੜੇ ਇਹਨਾਂ ਨੂੰ ਮਜਬੂਰੀ ਦੇ ਚੱਲਦੇ ਆ ਬੰਨ੍ਹ ਲਾਣੇ ਪੈ ਰਹੇ ਆ। ਔਰ ਦੇਖੋ ਜੀ ਕਿ ਜਿਹੜੇ ਨੌ ਬੱਚੇ ਆ ਰਹੇ ਆ, ਉਹਨਾਂ ਦੇ ਗੋਡੇ ਗੋਡਿਆਂ ਤੱਕ ਪਾਣੀ ਹੈ, ਬਹਾਵ ਜਿਹੜਾ ਆ ਉਹ ਕਾਫੀ ਤੇਜ਼ ਹੈ।
ਕੁਛ ਕੁ ਭਾਜੀ ਇੱਧਰ ਘਰ ਨੇ, ਉਹਨਾਂ ਦੇ ਵਿੱਚ ਵੀ ਪਾਣੀ ਵੜਨਾ ਸਟਾਰਟ ਹੋ ਗਿਆ ਹੈ ਜੀ।
ਸਾਰੇ ਘਰਾਂ 'ਚ, ਪਿਛਲੇ ਘਰਾਂ 'ਚ ਭਾਜੀ ਸਾਰਿਆਂ 'ਚ ਪਾਣੀ ਜਾਂਦਾ ਆ, ਠੀਕ ਆ ਜੀ।
ਤੇ ਬਹੁਤ ਮੁਸ਼ਕਿਲ ਆ ਜੀ।
ਆਹ ਗਲੀਆਂ ਦੇ ਵਿੱਚ ਸਾਰਿਆਂ ਦੇ ਵਿੱਚ, ਅੰਦਰਲੀ ਸਾਈਡ ਸਾਰੇ ਪਿਛਲੇ ਪਾਸੇ ਜਿੰਨੇ ਵੀ ਘਰ ਆ ਸਾਰਿਆਂ 'ਚ ਜਾ ਰਿਹਾ ਵਾ।
ਘਰ 'ਚ ਪਾਣੀ ਆ ਵੜ ਰਿਹਾ ਜੀ, ਉਹ ਬੰਦਾ ਆ ਰਿਹਾ ਟੋਪੀ ਵਾਲਾ।
ਮਤਲਬ ਹਾਲੇ ਜੇ ਆਪਾਂ ਸਮਝੀਏ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਨਹੀਂ ਪਹੁੰਚਿਆ,
ਕੋਈ ਨਹੀਂ ਵੀ ਪਹੁੰਚਿਆ, ਕੋਈ ਜ਼ਿੰਮੇਵਾਰੀ ਨਹੀਂ ਕਿਸੇ ਦੀ, ਕੋਈ ਨਹੀਂ ਪਹੁੰਚ ਰਿਹਾ ਇੱਥੇ, ਠੀਕ ਹੈ ਜੀ।
ਕੋਈ ਹੈਲੀਕਾਪਟਰ ਤੋਂ ਲੰਘਿਆ ਹੋਵੇ?
ਹੈਲੀਕਾਪਟਰ ਤਾਂ ਕੋਈ ਵੀ ਨਹੀਂ ਲੈਣਾ ਦੇਣਾ ਹੀ ਨਹੀਂ, 2-3 ਦਿਨ ਹੋ ਗਏ। ਜੇ ਕੋਈ ਲੰਘ ਜਾਂਦਾ ਫੇਰ ਵੀ ਹਾਏ ਬਾਏ ਕਰਕੇ ਜਾਂਦਾ, ਫੇਰ ਅਸੀਂ ਕਰ ਦਿੰਦੇ ਥੱਲਿਓਂ ਜਾਂ ਉੱਪਰੋਂ ਦੇਖ ਲੈਂਦੇ ਵੀ ਭਾਈ ਪਾਣੀ ਥੱਲੇ ਵਾ।
ਨਹੀਂ, ਪਰ ਹੈਲੀਕਾਪਟਰ ਫੇਸਬੁੱਕ ਤੇ ਤਾਂ ਚੜ੍ਹਦਾ।
ਉਹ ਉੱਥੋਂ ਚੜ੍ਹ ਕੇ ਉੱਥੇ ਉਤਰ ਜਾਂਦਾ ਆ, ਉਹ ਫੇਸਬੁੱਕ ਵਾਲਾ ਆ, ਉਹ ਥੱਲੇ ਜ਼ਮੀਨੀ ਥੋੜਾ ਆ, ਜ਼ਮੀਨ ਤੇ ਆ ਕੇ ਉਤਰ ਜਾਊਗਾ। ਆਹੀ ਤਾਂ ਇਹਨਾਂ ਦੇ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਇੱਕ ਵਾਰੀ। ਮੌਜੂਦਾ ਜਿਹੜੀ ਸਰਕਾਰ ਆ, ਆਪਣੇ ਮਾਨਯੋਗ ਰੋੜੀ ਸਾਹਿਬ, ਉਹਨਾਂ ਨੂੰ ਵੀ ਬੇਨਤੀ ਆ ਵੀ ਭਾਈ ਸਾਡੇ ਪਿੰਡ ਆ ਕੇ।
ਤੁਹਾਡਾ ਹਲਕਾ, ਤੁਹਾਡਾ ਪਿੰਡ ਕਿਹੜੇ ਹਲਕੇ 'ਚ ਪੈਂਦਾ?
ਇਹ ਗੜ੍ਹਸ਼ੰਕਰ ਹਲਕੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਪੈਂਦਾ ਜੀ, ਤਹਿਸੀਲ ਗੜ੍ਹਸ਼ੰਕਰ ਹੈ ਜੀ,
ਠੀਕ ਹੈ ਜੀ।
ਹੁਸ਼ਿਆਰਪੁਰ ਦਾ ਲਾਸਟ ਪਿੰਡ ਆ, ਕੰਮ ਵੀ ਲਾਸਟ ਹੁੰਦੇ ਇੱਥੇ।
ਇਹ ਲਾਸਟ ਪਿੰਡ ਹੈ ਜੀ ਸਾਡਾ।
ਇਹ ਹੁਸ਼ਿਆਰਪੁਰ ਦਾ ਲਾਸਟ ਪਿੰਡ ਆ ਜੀ।
ਦੂਰ ਦੇ ਰਿਸ਼ਤੇਦਾਰ ਆ ਫਿਰ ਤੁਸੀਂ।
ਹਾਂਜੀ, ਦੂਰ ਦੇ ਆ, ਜ਼ਿਆਦਾ ਦੂਰ ਦੇ ਹੋ ਗਏ ਆ, ਹੁਣ ਤਾਂ ਕੋਈ ਆਉਂਦਾ ਵੀ ਨਹੀਂਗਾ।
ਹਾਂਜੀ ਹਾਂਜੀ, ਇਹ ਬਾਰਡਰ ਹੈ ਜੀ ਹੁਸ਼ਿਆਰਪੁਰ ਜ਼ਿਲ੍ਹੇ ਦਾ।
ਜੇ ਵੋਟਾਂ ਹੁੰਦੀਆਂ ਫਿਰ ਸਾਰਿਆਂ ਨੇ ਆਉਣਾ ਸੀ,
ਫੇਰ ਤਾਂ ਆਣਾ ਹੀ ਜਾਣਾ ਸੀਗਾ ਜੀ, ਫੇਰ ਤਾਂ ਆ ਹੀ ਜਾਣਾ ਸੀਗਾ ਸਾਰਿਆਂ ਨੇ।
ਫਿਰ ਤਾਂ ਤੁਸੀਂ ਪਰਿਵਾਰਕ ਮੈਂਬਰ ਹੋਣੇ ਸੀ ਸਾਰਿਆਂ ਦੇ, ਫਿਰ ਤਾਂ ਇੱਥੇ ਬਾਲਟੀਆਂ ਲੈ ਕੇ ਸਿੱਟਣ ਵੀ ਲੱਗ ਪੈਣਾ ਸੀ ਪਾਣੀ।
ਨਾ ਨਾ, ਫੇਰ ਤਾਂ ਕੱਢ ਲੈਣਾ ਸੀਗਾ, ਹੁਣ ਤਾਂ ਨਿਕਲ ਜਾਣਾ ਸੀਗਾ ਜੀ ਪਾਣੀ ਆ। ਫੇਰ ਕਿਆ ਲੋੜ ਹਾਲ ਤਾਂ ਹੁਣ
ਅੱਛਾ, ਇਹਦਾ ਹੱਲ ਕੀ ਹੋ ਸਕਦਾ?
ਹਾਲੇ ਜੀ, ਹਲੇ ਸਾਡੇ ਪਿੰਡ ਦੀ ਪੰਚਾਇਤ ਸਰਬਸੰਮਤੀ ਨਾਲ ਬਣੀ ਹੈ ਜੀ। ਜਿੱਦਾਂ ਹਲੇ ਵਿਕਾਸ ਹੌਲੀ ਹੌਲੀ ਹੋ ਰਿਹਾ ਹੈ, ਜਿੱਦਾਂ ਜਿੱਦਾਂ ਵਿਕਾਸ।
ਨਹੀਂ ਦੇਖੋ, ਇਹ ਦੇਖੋ, ਇਸ ਮਾਮਲੇ 'ਚ ਪੰਚਾਇਤ ਮੈਨੂੰ ਲੱਗਦਾ ਕਿ
ਇਸ ਟਾਈਮ ਪੰਚਾਇਤ ਸਾਡੇ ਨਾਲ ਆ, ਪੰਚਾਇਤ ਮੈਂਬਰ ਸਾਡੇ ਨਾਲ ਆ, ਠੀਕ ਹੈ ਜੀ। ਮੌਜੂਦਾ ਜਿਹੜੀ ਵਸਾਉਣ ਦੀ ਪੰਚਾਇਤ ਆ ਸਾਡੀ, ਉਹ ਅਸੀਂ ਤਾਂ ਕੱਲ੍ਹ ਜਾ ਰਹੇ ਸੀਗੇ ਫਲੱਡ ਵਾਸਤੇ, ਅਸੀਂ ਤਾਂ ਸਮਾਨ ਇਕੱਠਾ ਕੀਤਾ ਸੀਗਾ। ਸਾਨੂੰ ਨਹੀਂ ਪਤਾ ਸਾਨੂੰ ਲੋੜ ਪੈ ਜਾਣੀ ਹੈ ਹੁਣ ਇੱਥੇ ਸਾਡੇ ਪਿੰਡ 'ਚ ਹੀ ਲੋੜ ਪੈ ਜਾਣੀ ਹੈ।
ਤੇ ਹੁਣ ਜੇ ਫਸਲਾਂ ਦੀ ਗੱਲ ਕਰੀਏ, ਫਸਲਾਂ ਨੁਕਸਾਨੀਆਂ ਕਿੰਨੀ ਕੁ ਗਈਆਂ,
ਪਿੱਛੇ ਭਾਜੀ ਜਿੰਨੇ ਵੀ ਸਾਰੇ ਖੇਤ ਆ ਸਾਰੇ ਡੁੱਬ ਚੁੱਕੇ ਇਸ ਟਾਈਮ।
ਕਿੰਨੇ ਖੇਤ ਡੁੱਬ ਚੁੱਕੇ ਆ?
ਘੱਟੋ ਘੱਟ ਨਹੀਂ ਭਾਜੀ ਪਿੱਛੇ 200 ਕਿੱਲਾ ਜ਼ਮੀਨ ਦਾ ਆ ਜਿਹੜਾ ਇਸ ਟਾਈਮ ਪਾਣੀ ਦੇ ਵਿੱਚ।
200 ਕਿੱਲਾ ਪਿੰਡ ਵਾਲਿਆਂ ਦਾ ਕਿ ਨਾਲ ਦੇ ਪਿੰਡਾਂ ਵਾਲਿਆਂ ਦਾ?
ਨਹੀਂ ਨਹੀਂ, ਪਿੰਡ ਦਾ ਇਕੱਲੇ ਪਿੰਡ ਦਾ ਹੀ।
ਆ ਤੁਸੀਂ ਇੱਕ ਮਿੰਟ ਆਹ ਗੱਲ ਸੁਣੋ ਤੇ ਸਮਝੋ, ਪਿੱਛੇ ਫਸਲਾਂ ਦਾ ਨੁਕਸਾਨ ਹੋ ਗਿਆ, 200 ਕਿੱਲਾ ਜਿਹੜਾ ਆ ਉਹ ਡੁੱਬ ਚੁੱਕਾ। 200 ਕਿੱਲੇ ਦੀ ਮਤਲਬ ਆਪਾਂ ਗੱਲ ਸਮਝੀਏ ਤਾਂ ਨੁਕਸਾਨ ਹੋ ਗਿਆ। ਵੱਡੀ ਜਿਹੜੀ ਇਹ ਗਿਣਤੀ ਹੈ, 200 ਕਿੱਲਾ ਨੁਕਸਾਨਿਆ ਗਿਆ ਔਰ ਫੁੱਟ ਫੁੱਟ ਪਾਣੀ ਇਹ ਵੀ ਦੱਸਦੇ ਆ। ਤੇ ਘਰਾਂ 'ਚ ਕਿੰਨਾ ਕੁ ਨੁਕਸਾਨ ਹਾਲੇ ਤੱਕ ਹੋ ਗਿਆ?
ਹੁਣ ਤੱਕ ਤਾਂ ਭਾਜੀ ਆ ਜਿਹੜੇ ਸਾਰੇ ਪਿਛਲੇ ਘਰ ਆ, ਇਹ ਸਾਰੇ ਪਾਣੀ ਵਿੱਚ 15 ਘਰ ਹੈਗੇ ਆ ਡੁੱਬੇ ਹੋਏ ਆਹ ਵਾਲੇ।
ਘੱਟੋ ਘੱਟ 15-20 ਘਰ ਸਮਝ ਲਓ ਡੁੱਬੇ ਹੋਈ ਹੈ ਜੀ।
ਡੁੱਬੀ ਹੋਈ ਹੈ।
ਹਾਂਜੀ ਹਾਂਜੀ, ਆ ਜਿਹੜਾ ਮਗਰਲੇ ਸਾਰੇ ਘਰਾਂ ਦੇ ਵਿੱਚ ਪਾਣੀ ਹੈਗਾ ਆ, ਆਹ ਤਾਂ ਆਪਾਂ ਇੱਥੇ ਆ ਕੇ ਖੜੇ ਆ,
ਆ ਮੌਜੂਦਾ ਬੰਦੇ ਖੜੇ ਆ ਜੀ ਕੋਲ, ਇਹਨਾਂ ਨੂੰ ਪੁੱਛ ਸਕਦੇ ਆ, ਇਹਨਾਂ ਦੇ ਅੰਦਰ ਪਾਣੀ ਵੜ ਗਿਆ ਜੀ।
ਮਤਲਬ ਇੱਕ ਹੋਰ ਗੱਲ ਆਪਾਂ ਦੱਸੀਏ ਜਿਹੜੇ ਦੇਖ ਰਹੇ ਆ ਕਿ ਪਾਣੀ ਦਾ ਬਹਾਵ ਇੰਨਾ ਤੇਜ਼ ਆ, ਪੈਰ ਉਖੜਦਾ।
ਠੀਕ ਹੈ ਜੀ। ਹਾਂਜੀ,
ਜੇ ਕੋਈ ਬਜ਼ੁਰਗ ਆਵੇ ਜਾਂ ਬੱਚਾ ਆਵੇ, ਉਹਨਾਂ ਦਾ ਪੈਰ ਉਖੜ ਸਕਦਾ।
ਬਹੁਤ ਵੱਡਾ ਨੁਕਸਾਨ ਹੋ ਸਕਦਾ ਜੀ, ਬਹੁਤ ਵੱਡਾ।
ਆ ਕਿਉਂਕਿ ਸਾਰਾ ਖਾਲਾ ਵੱਡਾ ਜਾ ਰਿਹਾ ਨਾ ਪਿੱਛੇ ਆ ਸਾਡੇ ਵਾਲਾ, ਠੀਕ ਹੈ ਜੀ। ਇਹ ਗਾਹਾਂ ਜਾ ਕੇ ਬੰਦ ਹੀ ਹੋਇਆ ਵਾ, ਇਹ ਪਾਣੀ ਕਿਤੇ ਪਾਸੇ ਦੀ ਕੋਈ
ਦੇਖੋ ਪਾਣੀ ਬੈਕ ਵੀ ਮਾਰਦਾ ਹੁਣ।
ਸਾਡੀ ਰੌੜੀ ਸਾਹਿਬ ਉਹਨਾਂ ਨੂੰ ਬੇਨਤੀ ਆ ਕਿ ਸਾਡਾ ਖਾਲਾ ਸਾਰਾ ਸਾਫ਼ ਕਰਾਇਆ ਜਾਵੇ ਜੀ।
ਬੈਕ ਵੀ ਆਣੇ ਆ। ਇਹ ਉਹਨਾਂ ਨੂੰ ਪਹਿਲਾਂ ਦੇਖ ਲੈਣਾ ਚਾਹੀਦਾ ਸੀਗਾ। ਆਹ ਬਰਸਾਤਾਂ ਕਈ ਦਿਨ ਹੀ ਹੋ ਗਏ ਆ, ਆਹ 15 ਦਿਨ ਹੋ ਗਏ ਜੀ ਪਾਣੀ ਲਗਾਤਾਰ ਮੀਂਹ ਪੈ ਰਿਹਾ ਵਾ, ਠੀਕ ਹੈ ਜੀ। ਆ ਕੇ ਉਹਨਾਂ ਨੂੰ ਦੇਖ ਕੇ ਜਾਣਾ ਚਾਹੀਦਾ ਸੀਗਾ ਵੀ ਇਹਨਾਂ ਆ, ਕਿਉਂਕਿ ਇਹ ਬਰਸਾਤੀ ਨਾਲਾ ਆਇਆ ਸਾਡਾ।
ਅੱਛਾ, ਅੱਗੇ 2 ਦਿਨ ਹੋਰ ਮੀਂਹ ਦੱਸਿਆ ਕਿ 48 ਘੰਟੇ ਅਗਲੇ ਹੋਰ ਖਤਰਨਾਕ ਆ, ਫਿਰ ਤਾਂ ਪਾਣੀ ਹੋਰ ਉੱਤੇ ਤੱਕ ਆਜੂ,
ਹੋਰ ਆ ਸਕਦਾ ਭਾਜੀ ਸਾਡੇ ਹੋਰ ਸਕਦਾ ਜੀ, ਆ ਸਕਦਾ।
ਕਿਉਂਕਿ ਮੋਹਰੇ ਬਲੌਕੇਜ ਆ, ਪਿੱਛੋਂ ਪਾਣੀ ਆਈ ਜਾਂਦਾ। ਨਾ ਯਾਰ, ਨਾ ਬੱਚੇ ਨੂੰ ਨਾ ਲਿਆਓ ਯਾਰ।
ਹਾਂਜੀ ਹਾਂਜੀ, ਪਾਣੀ ਦਾ ਵਧਣਾ ਜੀ ਹੁਣ ਤਾਂ, ਪਾਣੀ ਘਟਦਾ ਨਹੀਂ ਹੈਗਾ ਪਿੱਛੇ।
ਉਧਰ ਉਹ ਬਜ਼ੁਰਗ ਦੇਖੋ ਕਿੰਨੀ ਮੁਸ਼ਕਿਲ ਨਾਲ ਆ ਰਹੇ ਆ। ਹੁਣ ਦੱਸੋ ਪਿਛਲੇ ਹਾਲਾਤ ਕੀ ਆ?
ਹਾਂਜੀ, ਪਿੱਛੇ ਪਾਣੀ ਸਾਡੇ ਤਾਂ ਬਹੁਤ ਆ ਜੀ, ਸਾਡੇ ਤਾਂ ਅੰਦਰਾਂ 'ਚ ਪਾਣੀ ਵੜ ਗਿਆ, ਪਿੱਛੇ ਪਾਣੀ ਵੱਧਦਾ ਘਟਦਾ ਥੋੜ੍ਹੀ ਆ।
ਕਿੰਨੇ ਘਰ ਜਿਹੜੇ ਨੁਕਸਾਨ ਮਾਰ ਝੱਲਦੇ ਪਏ ਆ?
20-25 ਘਰ ਆ ਸਾਡੇ ਸਾਰੇ ਹੀ ਪਿੱਛੇ, ਸਾਰੇ ਪਾਣੀ ਪੈ ਗਿਆ ਬਹੁਤ।
ਇਹ ਤਕਰੀਬਨ ਦੱਸਦੇ ਆ, ਕਹਿੰਦੇ 200 ਕਿੱਲਾ ਜਿਹੜਾ ਆ ਉਹ ਵੀ ਨੁਕਸਾਨਿਆ ਗਿਆ, ਪਾਣੀ ਤੇ ਡੁੱਬ ਗਿਆ।
ਹਾਂਜੀ ਹਾਂਜੀ, ਹਾਂ ਨੁਕਸਾਨ ਆ ਜੀ। ਹਾਂਜੀ ਹਾਂਜੀ, ਡੁੱਬ ਗਿਆ ਸਾਰਾ ਹੀ, ਪਾਣੀ ਬਹੁਤ ਆ ਪਿੱਛੇ, ਬਹੁਤ ਆਉਂਦਾ ਪਾਣੀ।
ਤੇ ਜੇ ਇਸੇ ਤਰੀਕੇ ਲਗਾਤਾਰ ਮੀਂਹ ਪੈਂਦਾ ਰਿਹਾ, ਸਿੰਬਲੀ ਪਿੰਡ ਦਾ ਬਹੁਤ ਨੁਕਸਾਨ ਹੋਣਾ।
ਬਹੁਤ ਬਹੁਤ ਜੀ, ਬਹੁਤ ਜ਼ਿਆਦਾ। ਸਾਡੇ ਤਾਂ ਪਾਣੀ ਜਦ ਮੰਨ ਲਓ ਫੁੱਟ ਫੁੱਟ ਹੁਣ ਪਾ ਰਿਹਾ, ਭਲੇ ਪੈਂਦਾ ਹੀ ਆ, ਪਰ ਕਿਆ ਪਤਾ ਕਿੰਨਾ ਗਲੇ ਪੈ ਜਾਣਾ ਨੁਕਸਾਨ, ਪੇਟੀਆਂ ਪੂਟੀਆਂ ਸਭ।
ਨੀਹਾਂ ਕਮਜ਼ੋਰ ਹੁੰਦੀਆਂ, ਉਹ ਘਰ ਡਿੱਗਣ ਦਾ ਖਤਰਾ, ਤਰੇੜਾਂ ਹੁੰਦੀਆਂ।
ਹਾਂਜੀ ਹਾਂਜੀ, ਮਕਾਨਾਂ ਦਾ ਵੀ ਕੋਈ ਪਤਾ ਨਹੀਂਗਾ। ਹਾਂਜੀ ਹਾਂਜੀ, ਆ ਗਈਆਂ ਤੇੜੇ ਨਾਲ ਤਾਂ ਆਈ ਜਾਂਦੀਆਂ ਜੀ। ਪਿਛਲੀ ਵਾਰੀ ਵੀ ਜਦੋਂ ਹੁਣ ਆਇਆ ਸੀ, ਪਿੱਛੇ ਹੀ ਪਾਣੀ ਆਇਆ ਸੀਗਾ, ਹੋ ਗਏ ਥੋੜ੍ਹੇ ਕੁ ਦਿਨ, ਅੱਜ ਤਾਂ ਮਹੀਨਾ ਵੀ ਨਹੀਂ ਹੋਇਆ ਪਾਣੀ ਆਏ ਨੂੰ। ਹਾਂਜੀ,
ਫੇ ਹੁਣ ਪ੍ਰਸ਼ਾਸਨ ਨੂੰ, ਤੁਹਾਡੇ ਜਿਹੜੇ ਐਮਐਲਏ ਆ ਉਹਨਾਂ ਨੂੰ ਕੀ ਕਹਿਣਾ, ਡੀਸੀ ਨੂੰ ਕੀ ਕਹਿਣਾ?
ਵੀ ਸਾਡੀ ਮਦਦ ਕੀਤੀ ਜਾਵੇ ਇਹਨਾਂ ਨੂੰ ਕਿਹਾ। ਹਾਂਜੀ, ਮਦਦ ਕੀਤੀ ਜਾਵੇ ਵੀ ਸਾਡਾ ਤਾਂ ਬੁਰਾ ਹਾਲ ਵਾ, ਮੋਹਰੇ ਖਾਲਾ ਸਫਾਈ ਕੀਤੀ ਜਾਵੇ।
ਮਦਦ ਕਿਵੇਂ ਕੀਤੀ ਜਾਵੇ? ਹੈਲੀਕਾਪਟਰ ਭੇਜਿਆ ਜਾਵੇ ਕਿ ਜਾਂ ਇੱਧਰ ਜਿਹੜੀ ਆ ਮੂਹਰੇ ਰਾਹ ਬਲੌਕ ਇਹਨੂੰ ਖੋਲ੍ਹਿਆ ਜਾਵੇ?
ਹਾਂਜੀ ਹਾਂ, ਖੋਲ੍ਹਿਆ ਜਾਵੇ ਮੂਹਰੇ ਆਹ ਰਾਹ, ਇਹਦਾ ਪੱਧਰਾ ਕੀਤਾ ਜਾਵੇ। ਬਾਕੀ ਤਾਂ ਠੀਕ ਠਾਕ ਹੀ ਆ ਚਲੋ, ਬਾਕੀ ਆਇਆ ਹਲੇ ਪਾਣੀ ਵੱਧਦਾ ਆ ਬਹੁਤ, ਘਟਦਾ ਨਹੀਂ ਗਾ ਸਵੇਰ।
ਗੰਦ ਮੰਦ ਪਾਣੀ ਚ ਆ ਰਿਹਾ, ਮੋਹਰੇ ਬਲੌਕੇਜ ਆ ਤਾਂ ਪਿੱਛੋਂ ਪਾਣੀ ਤੇਜ਼ ਆ ਰਿਹਾ ਤਾਂ ਹੋਰ ਬੈਕ ਵੱਜਣੀ ਆ
ਹਾਂਜੀ ਹਾਂਜੀ, ਵੱਧਦਾ ਬਹੁਤ ਸਵੇਰੇ। ਹਾਂਜੀ, ਸਵੇਰੇ ਦੇਖ ਲਓ ਵੀ ਆਹ ਘੰਟੇ ਦੇ ਵਿੱਚ ਸਾਡੇ ਅੰਦਰ 1.5-1.5 ਫੁੱਟ ਪਾਣੀ ਹੋ ਗਿਆ ਹੁਣ ਹੋਰ।
ਘਰਾਂ ਦੇ ਅੰਦਰ।
ਹਾਂਜੀ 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 ਹਾਂਜੀ, ਹੋ ਗਿਆ ਜੀ।
1.5-1.5 ਫੁੱਟ ਘਰਾਂ ਦੇ ਅੰਦਰ ਪਾਣੀ ਹੈ ਜੀ।
ਇੱਕ ਵਾਰੀ ਭਾਜੀ ਤੁਸੀਂ ਜਾ ਕੇ ਦੇਖ ਵੀ ਸਕਦੇ ਆ ਵੀ ਪਾਣੀ ਸਾਡੇ ਘਰਾਂ ਦੇ ਕਿੰਨਾ
ਉਹ ਅੱਗੇ ਡੂੰਘਾ, ਉਹ ਦੇਖੋ ਉੱਥੇ ਬੱਚੀਆਂ ਖੜੀਆਂ,
ਜ਼ਿਆਦੇ ਆ ਜੀ ਪਾਣੀ ਉੱਥੇ, ਜ਼ਿਆਦੇ ਆ
ਉਧਰ ਪਾਣੀ ਜ਼ਿਆਦੇ ਆ ਭਾਜੀ।
ਉੱਥੇ ਜ਼ਿਆਦਾ ਉਹ ਬੱਚੀਆਂ ਉੱਧਰ ਖੜੀਆਂ, ਉਹਨਾਂ ਦੇ ਗੋਡੇ ਗੋਡੇ ਤੱਕ ਪਾਣੀ ਆ।
ਉੱਥੇ, ਜ਼ਿਆਦੇ ਪਾਣੀ ਆ ਜੀ। ਹਾਂਜੀ, ਉੱਥੇ ਜ਼ਿਆਦੇ ਪਾਣੀ ਆ ਜੀ।
ਰੇੜਾ ਦੇਖੋ ਡੁੱਬ ਗਿਆ।
ਉਹ ਰੇੜੇ 'ਚ ਬਹਿ ਕੇ ਚਲੇ ਜਾਂਦੇ ਜੇ ਮੰਗਾ ਲਓ ਉਹਦੇ ਤੋਂ।
ਹਾਂਜੀ ਹਾਂਜੀ, ਉਹ ਉੱਤੇ ਜਗ੍ਹਾ ਆ ਗੁੱਡੀਆਂ ਜਿੱਥੇ ਖੜੀਆਂ ਆ।
ਉਹ ਲੈ
ਤੇ ਜਿਹੜਾ ਤੁਸੀਂ ਬਰਸਾਤੀ ਦਾ ਨਾਲਾ ਸਾਡਾ ਦੇਖਣਾ ਆ, ਆਹ ਪਿੱਛੇ ਦੇਖ ਸਕਦੇ ਸਾਰਾ ਇਸ ਟਾਈਮ ਪਿੱਛੇ ਤੱਕ
ਦੇਖਿਓ ਕਿਤੇ ਨਾਲੇ 'ਚ ਡਿੱਗ ਨਾ ਜਾਈਏ, ਕਿਉਂਕਿ ਇਹ 'ਚ ਤਾਂ ਆ ਜਾ ਵਿਜੇ ਮੜ ਜਾ। ਵਹਾਅ ਬਹੁਤ ਤੇਜ਼ ਹੈ। ਜਦੋਂ ਅਸੀਂ
ਸਾਰਾ ਖਾਲੇ ਨੂੰ ਜਾਂਦਾ ਭਾਜੀ, ਸਾਰੀ ਬਲੌਕਿੰਗ ਹੋਈ ਹੋਆ। ਜੇ ਇਹ ਸਾਫ਼ ਕਰਵਾਇਆ ਹੁੰਦਾ ਟਾਈਮ ਤੋਂ ਪਹਿਲਾਂ ਇਹ, ਤਾਂ ਹੁਣ ਨੂੰ ਆਹ ਇੰਨਾ ਪਾਣੀ ਇੱਥੇ ਖੜਦਾ ਨਹੀਂ ਸੀਗਾ।
ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਰਵੀ ਹੈ ਭਾਜੀ।
ਰਵੀ ਵੀਰ, ਮਤਲਬ ਬਿਮਾਰੀਆਂ ਦਾ ਕਿੰਨਾ ਖਤਰਾ, ਮੈਂ ਉਹ ਗੱਲ ਸੋਚ ਰਿਹਾ।
ਬਿਮਾਰੀਆਂ ਦਾ ਤਾਂ ਭਾਜੀ ਬਹੁਤ ਜ਼ਿਆਦਾ ਖਤਰਾ ਆ, ਤੁਸੀਂ ਦੇਖ ਸਕਦੇ ਆ ਭਾਜੀ, ਜਵਾਕਾਂ ਦਾ ਵੀ ਔਖਾ ਆ, ਬਜ਼ੁਰਗਾਂ ਦਾ ਵੀ ਔਖਾ ਆ। ਸਾਡੇ ਮਾਲ ਡੰਗਰ ਸਾਰੇ ਇੱਥੇ ਆ, ਬੈਕ ਸਾਈਡ ਆ, ਹੁਣ ਪਾਣੀ ਸਾਰਾ ਉਧਰ ਨੂੰ ਜਾ ਰਿਹਾ ਵਾ।
ਜਿਵੇਂ ਹੁਣ 200 ਕਿੱਲਾ ਨੁਕਸਾਨਿਆ ਗਿਆ ਪਾਣੀ ਕਰਕੇ, ਫਿਰ ਜਿਹੜਾ ਚਾਰਾ ਆ ਉਹ ਵੀ ਖਤਮ ਹੋ ਗਿਆ।
ਹਾਂਜੀ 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 ਹਾਂਜੀ, ਚਾਰਾ ਭਾਜੀ ਕਿਤੋਂ ਨਹੀਂ ਖਤਮ ਆ ਭਾਜੀ ਇਸ ਟਾਈਮ, ਕੁਝ ਵੀ ਕੋਈ ਚਾਰਾ ਨਹੀਂ ਹੈਗਾ ਇਸ ਟਾਈਮ। ਡੰਗਰ ਮਾਲ ਡੰਗਰ ਜਿੰਨਾ ਵੀ ਸਾਰਾ ਇੱਧਰ ਬੰਨਿਆ ਵਾ।
ਤੇ ਇੱਕ ਬੇਨਤੀ ਮੈਂ ਕਰ ਦੇਣੀ ਚਾਹੁੰਦਾ, ਜਿਹੜੇ ਸਾਡੇ ਦੁਆਬੇ ਏਰੀਏ ਦੇ, ਖਾਸ ਕਰਕੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਜਿਹੜੇ ਸਾਡੇ ਭਰਾ, ਉਹ ਇਹ ਬੇਨਤੀਆਂ ਕਰ ਰਹੇ ਕਿ ਅਸੀਂ ਸਮਾਨ ਲੈ ਕੇ, ਰਾਸ਼ਨ ਲੈ ਕੇ ਜਾਂ ਚਾਰਾ ਲੈ ਕੇ ਅਸੀਂ ਮਤਲਬ ਬਾਕੀ ਜ਼ਿਲ੍ਹਿਆਂ 'ਚ ਜਾਣਾ। ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਨੇੜੇ ਤੇੜੇ ਵੀ ਹੁਣ ਮਾਰ ਪੈਣ ਲੱਗ ਪਈ ਆ, ਜਦੋਂ ਵੀਡੀਓ ਚੱਲਦੀ ਆ ਤੁਸੀਂ ਸੰਪਰਕ ਕਰ ਲਿਓ। ਜਿਵੇਂ ਹੁਣ ਸਿੰਬਲੀ ਵਾਲੇ ਕਹਿੰਦੇ ਕਿ ਚਾਰੇ ਦਾ ਨੁਕਸਾਨ ਬਹੁਤ ਹੋ ਗਿਆ, ਤਾਂ ਕੋਸ਼ਿਸ਼ ਕਰਿਓ ਜੇ 2-3 ਟਰਾਲੀਆਂ ਜਾਂ ਜਿੰਨੀ ਤੁਸੀਂ ਸੇਵਾ ਇੱਧਰਲੇ ਪਾਸੇ ਲਾ ਸਕਦੇ ਹੋ ਜ਼ਰੂਰ ਇੱਧਰਲੇ ਪਾਸੇ ਲਾਓ, ਕਿਉਂਕਿ ਜਿਹੜੇ ਸਿਆਸਤਦਾਨ ਆ ਉਹ ਤਾਂ ਬੁੱਕਾਂ ਨਾਲ ਚਾਰਾ ਪਾਉਂਦੇ ਤੇ ਫਿਰ ਕਹਿੰਦੇ ਸੇਵਾ ਹੋ ਗਈ।
ਹਾਂਜੀ ਹਾਂਜੀ, ਜਿੰਨੀ ਸੇਵਾ ਹੋ ਸਕਦੀ ਕਰ ਸਕਦੇ।
ਹਨਾ? ਔਰ ਜਿਹੜਾ ਇਹ ਪਾਣੀ ਆ ਕਦੀ ਵੀ ਕਿਸੇ ਸਿਆਸਤਦਾਨ ਦੇ ਫਾਰਮ ਹਾਊਸ 'ਚ ਨਹੀਂ ਆਉਂਦਾ, ਇਹ ਆਮ ਲੋਕਾਂ ਦੇ ਘਰਾਂ 'ਚ ਆਉਂਦਾ।
ਆਮ ਲੋਕਾਂ ਜੀ, ਆਮ ਲੋਕਾਂ ਦੇ ਘਰਾਂ 'ਚ ਹੀ ਜਾਂਦਾ ਇਹ, ਕਿਸੇ ਸਿਆਸਤਦਾਨ ਨੇ ਨਹੀਂ ਆ ਕੇ ਦੇਖਣਾ ਹੈਗਾ। ਉਹਨਾਂ ਨੇ ਤਾਂ ਆਪਣੀ ਕੁਰਸੀਆਂ ਡਾਹੀਆਂ ਆ ਉੱਚੀ ਜਗ੍ਹਾ। ਜਿਹੜੇ ਪਿੰਡਾਂ ਦੇ ਆ, ਪਿੰਡਾਂ ਵਿੱਚ ਆ ਕੇ ਉਹਨਾਂ ਨੂੰ ਸਰਵੇ ਕਰਨਾ ਚਾਹੀਦਾ ਆ ਕਿ ਇਹਨਾਂ ਦੇ ਕੀ ਹਾਲਾਤ ਨੇ, ਕੀ ਸਾਰਾ ਕੁਝ ਬਣਿਆ ਹੋਇਆ ਵਾ।
ਚਲੋ ਇਹ ਤੁਹਾਡੀ ਜਿਹੜੀ ਗੱਲ ਆ ਹੁਣ ਪਹੁੰਚ ਜਾਣੀ ਹੈ। ਔਰ ਆਹ ਰੇੜਾ ਤੁਸੀਂ ਦੇਖੋ, ਇਹਦੇ ਚੱਕੇ ਜਿਹੜੇ ਆ, ਪਹਿਲਾਂ ਚੱਕੇ ਦੇ ਉੱਤੇ ਵੀ ਪਾਣੀ ਆ ਗਿਆ ਸੀ ਪਰਲੇ ਪਾਸੇ, ਹੁਣ ਇੱਧਰ ਜਿਹੜਾ ਆ ਇਹ ਗੋਡੇ ਤੇ ਗਿੱਟਿਆਂ ਦੇ ਵਿਚਕਾਰ ਜਿਹੜਾ ਪਾਣੀ ਆ, ਬਹਾਵ ਇੰਨਾ ਤੇਜ਼ ਹੈ ਕਿ ਇਹਦੀ ਸਪੀਡ 25-30 ਦੀ ਸਪੀਡ ਤਾਂ ਆਊਗੀ, 25-30 ਤੋਂ ਵੀ ਕਹਿੰਦੇ ਜ਼ਿਆਦਾ ਸਪੀਡ ਹੋਣੀ ਹੈ।
ਪਿਆ ਦੇਖ ਸਪੀਡ ਗਿਆ ਪਾਣੀ ਹੁਣ ਬਹੁਤ, ਹੁਣ ਪਾਣੀ ਬਹੁਤ ਵੱਧ ਗਿਆ ਹੁਣ। ਹਾਂ, ਪਾਣੀ ਜ਼ਿਆਦਾ ਵੱਧਦਾ ਹੈ।
ਪਾਣੀ ਥੋੜੇ ਟਾਈਮ 'ਚ ਹੀ ਵੱਧ ਗਿਆ।
ਹਾਂਜੀ, ਬਹੁਤ ਵੱਧਦਾ ਮੋਹਰੇ ਹੁਣ, ਇੱਥੋਂ ਪਤਾ ਲੱਗਦਾ, ਇੱਥੋਂ ਪਤਾ।
ਹਾਂਜੀ, ਵਧੂਗਾ।
ਪਾਣੀ ਵਧੂਗਾ ਹੋਰ।
ਪਾਣੀ ਪਾਣੀ ਵਧਿਆ ਬਹੁਤ ਆ।
ਹਾਂਜੀ।
ਕੁਛ ਕਹਿਣਾ?
ਗਰਾਊਂਡ ਵਿੱਚ 3-3 ਫੁੱਟ ਪਾਣੀ ਹੈ ਜੀ, ਉਹ ਸੜਕ ਕ੍ਰੋਸ ਕਰਨ ਲੱਗ ਪਿਆ ਸੜਕ ਦਾ ਪਾਣੀ।
ਗਰਾਊਂਡ 'ਚ 3-3 ਫੁੱਟ ਪਾਣੀ।
ਹਾਂਜੀ ਹਾਂਜੀ।
ਤਾਂ ਆਹ ਭਾਜੀ ਹੁਣ ਦੀ ਗੱਲ ਸਹੀ ਹੈ, ਮਹਿਸੂਸ ਮੈਂ ਵੀ ਕਰਦਾ ਪਿਆ।
ਹਾਂਜੀ,
ਜਦੋਂ ਤੋਂ ਅਸੀਂ ਖੜੇ ਆ ਪਾਣੀ ਥੋੜਾ ਵਧਿਆ ਵਧਿਆ, ਸਪੀਡ ਵੀ।
ਜੀ ਵਧਿਆ। ਮੈਂ ਦੇਖ ਕੇ ਆਇਆ, ਮੈਂ ਪਿੱਛੇ, ਮੈਂ ਅੰਦਰੇ, ਮੈਂ ਹੁਣ ਨਿਕਲਿਆ ਸਵੇਰ ਦਾ।
ਅੱਗੇ ਦੁਕਾਨ ਦੇ ਵਿੱਚ 1 ਫੁੱਟ ਪਾਣੀ ਹੋ ਚੱਲਾ ਹੁਣ।
ਆਹੋ,
ਦੁਕਾਨ ਦੇ ਵਿੱਚ, ਦੁਕਾਨ ਕਾਹਦੀ ਆ?
ਡੀਜੇ ਦੀ ਆ ਜੀ।
ਜੀ ਜੀ, ਫਿਰ ਨੁਕਸਾਨ ਹੋ ਗਿਆ ਹੋਣਾ ਕਾਫੀ, ਸਮਾਨ ਚੱਕ ਲਿਆ।
ਹਾਂਜੀ। ਨਹੀਂ, ਚੱਕ ਲਏ ਸਮਾਨ ਤਾਂ ਚੱਕ ਲਿਆ ਸੀ। ਹਾਂਜੀ। ਆਹ ਤਰਪਾਲਾਂ ਵੀ ਲੈ ਆਂਦੀਆਂ ਜੀ।
ਆ ਤਾਂ ਸਾਂਭ ਲਿਆ ਮਾੜਾ ਮੋਟਾ।
ਇਹ ਤਰਪਾਲਾਂ ਕਿੱਥੇ ਲਾਉਂਗੇ?
ਇਹ ਇਹਨਾਂ ਦੇ ਕੋਠੇ ਚੋਣ ਲੱਗ ਪਏ ਮੀਂਹ ਕਰਕੇ, ਬਹੁਤ ਦਿੱਕਤ ਆ।
ਉੱਥੇ।
ਬੰਨ੍ਹਣ ਲੱਗੇ ਹੁੰਦੇ ਫਿਰ।
ਠੀਕ ਹੈ। ਤਾਂ ਇਹ ਮੁਸ਼ਕਿਲਾਂ, ਦਿੱਕਤਾਂ, ਪਰੇਸ਼ਾਨੀਆਂ ਪਿੰਡ ਵਾਲਿਆਂ ਨੂੰ ਆ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹੜੇ ਅੱਗੇ ਨਾਲੇ ਦਾ ਅੱਗੇ ਰਾਹ ਬਲੌਕ ਹੈ ਉਹਨੂੰ ਖੋਲ੍ਹਿਆ ਜਾਵੇ ਤੇ ਪਿੱਛੋਂ ਗੰਦਮੰਦ ਜਿਹੜਾ ਬਹੁਤ ਸਾਰਾ ਆ ਰਿਹਾ ਉਹਦੇ ਕਰਕੇ ਬਲੌਕੇਜ ਹੋ ਰਹੀ ਹੈ। ਇਧਰਲੇ ਪਾਸੇ ਇਹ ਕਿਹੜਾ ਪਾਸਾ ਪੈਂਦਾ ਭਾਜੀ? ਇਹ
ਚੜ੍ਹਦਾ ਪਾਸਾ ਜੀ, ਚੜ੍ਹਦਾ ਪਾਸਾ।
ਚੜ੍ਹਦਾ ਪਾਸਾ ਜੀ, ਚੜ੍ਹਦਾ।
ਚੜ੍ਹਦਾ ਮਤਲਬ ਕਿਹੜਾ? ਮਤਲਬ
ਰਵਿਦਾਸ, ਰਵਿਦਾਸ, ਰਵਿਦਾਸ ਗੁਰਦੁਆਰਾ। ਹਾਂਜੀ,
ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਇੱਧਰ ਹੈ ਤੇ ਇਸ ਪਾਸੇ ਸਿੰਬਲੀ 'ਚ ਜਿਹੜਾ ਪਾਣੀ ਦਾ ਬਹਾਵ ਵੀ ਤੇਜ਼ ਹੈ ਤੇ ਪਾਣੀ ਦਾ ਪੱਧਰ ਵੀ ਜ਼ਿਆਦਾ। ਤਾਂ ਇਹ ਲੋਕ ਬਾਰ-ਬਾਰ ਇਹੀ ਗੱਲ ਕਰ ਰਹੇ ਕਿ ਹਾਲੇ ਤੱਕ ਇੱਕ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਜ਼ਿੰਮੇਵਾਰੀ ਨਹੀਂ ਸਮਝੀ ਕਿ ਇੱਥੇ ਆ ਕੇ ਇਹਨਾਂ ਦਾ ਹਾਲ ਪੁੱਛਿਆ ਜਾਵੇ। ਔਰ 2 ਦਿਨ ਤੋਂ ਇਹੋ ਜਿਹੇ ਹਾਲਾਤ ਨੇ ਤਾਂ ਇਹ ਤੜਪਦੇ ਪਏ ਨੇ, ਮੁਸੀਬਤ 'ਚ ਨੇ, ਤਕਲੀਫ ਮੰਨਦੇ ਨੇ, ਚਿੰਤਾ ਵਧੀ ਹੋਈ ਹੈ। ਪ੍ਰਸ਼ਾਸਨ ਨੂੰ ਬੇਨਤੀ ਹੈ ਘੱਟੋ ਘੱਟ ਇੱਕ ਵਾਰੀ ਇਹਨਾਂ ਦਾ ਰਾਬਤਾ ਬਣਾਇਆ ਜਾਵੇ ਤੇ ਜਿਹੜੇ ਸਾਡੇ ਲੋਕਲ ਏਰੀਆ ਦੇ ਵੀਰ ਹੈ 50 ਕਿਲੋਮੀਟਰ ਦੇ ਰੇਡੀਅਸ 'ਚ, ਉਹਨਾਂ ਨੂੰ ਵੀ ਬੇਨਤੀ ਹੈ ਕਿ ਇੱਥੇ ਇਹਨਾਂ ਦਾ ਨੁਕਸਾਨ ਕਾਫੀ ਹੋਇਆ, ਚਾਰੇ ਦਾ ਕਾਫੀ ਨੁਕਸਾਨ ਹੋਇਆ ਤੇ ਬਣਦੀ ਸਰਦੀ ਮਦਦ ਇੱਧਰਲੇ ਪਾਸੇ ਵੀ ਕੀਤੀ ਜਾਵੇ। ਜੀ ਮਾਤਾ, ਗੱਲ ਕਰਨੀ ਚਾਹੁੰਦੇ ਹੋ? ਉਹ ਦੇਖੀ ਦੇਖੀ ਦੇਖੀ।
ਗੱਲ ਭਰਾਵਾ ਅਸੀਂ ਕੀ ਕਰਨੀ ਚਾਹੁੰਦੇ ਹਾਂ, ਦੇਖੋ ਤਾਂ ਇੰਨਾ ਪਾਣੀ ਆ, ਹਾਲ ਇੰਨਾ ਹੋਇਆ ਘਰਾਂ ਦੇ ਵਿੱਚ, ਕੋਈ ਦੇਖਣ ਹੀ ਨਹੀਂ ਆਇਆ ਸਵੇਰ ਤੱਕ ਪ੍ਰਸ਼ਾਸਨ ਦਾ ਕੋਈ ਵੀ।
ਆਹ ਹਾਲ ਆ।
ਸਵੇਰ ਦੀਆਂ ਵੀ ਬਸ ਫੋਟੋ ਖਿੱਚ ਖਿੱਚ ਕੇ ਪਾਈ ਜਾਂਦੇ ਆ, ਸਾਰੇ YouTube ਤੇ ਪਾਈ, ਸਾਰੀ ਫੋਟੋਆਂ ਪਾਈਆਂ ਆ, ਪਰ ਕੋਈ ਨਹੀਂ ਆਇਆ ਸੀ ਹਾਲ ਦੇਖਣ। ਜੇ ਆਂਦੇ ਵੀ ਹੁਣ ਕਰਕੇ ਵੀ ਕੀ ਜਾਣਾ ਇੱਥੇ, ਕੁਛ ਵੀ ਨਹੀਂ ਕਰਕੇ ਜਾਣਾ ਉਹਨਾਂ ਨੇ ਜੀ।
ਪਹਿਲਾਂ ਵੀ ਆਇਆ, 10 ਦਿਨ ਹੋ ਗਏ, ਪਹਿਲਾਂ ਵੀ ਮੀਂਹ ਆਇਆ। ਪਾਣੀ ਦੂਆ ਪਾਣੀ
ਮਾਤਾ ਜੀ, ਇੱਕ ਗੱਲ ਪਤਾ ਕੀ ਹੈ, 2 ਦਿਨ ਹੱਲੇ ਹੋਰ ਖਤਰਾ ਦੱਸਿਆ ਕਿਉਂਕਿ ਪਾਣੀ ਤਾਂ ਬੰਦ ਹੁੰਦਾ ਹੀ ਨਹੀਂ, ਮੀਂਹ
ਹਾਂਜੀ।
ਕੋਈ ਵੀ ਨਹੀਂ ਸੋਚਦਾ, ਕੋਈ ਨਹੀਂ ਸੋਚਦਾ।
ਤਾਂ ਬੰਦ ਹੋ ਹੀ ਨਹੀਂ ਰਿਹਾ, ਫਿਰ ਪੱਧਰ ਹੋਰ ਵੱਧ ਜਾਣਾ।
ਨਹੀਂ, ਪਾਣੀ ਦਾ ਦੇਖੋ ਜੀ ਇੰਨਾ ਪੱਧਰ ਵਧਿਆ ਆ, ਦੇਖੋ ਮਤਲਬ ਪ੍ਰਸ਼ਾਸਨ ਨੂੰ ਚਾਹੀਦਾ ਹੈ ਕੋਈ ਨਾ ਕੋਈ ਜ਼ਿੰਮੇਵਾਰੀ ਸਮਝੇ ਤੇ ਦੁਨੀਆ ਨੂੰ ਬਚਾਉਣਾ ਚਾਹੀਦਾ ਲੋਕਾਂ ਨੂੰ, ਹੈ ਨਾ ਜੀ।
ਹਾਂ, ਵਾਧਾ ਆ, ਕਰਦਾ ਤਾਂ ਹੈ ਨਹੀਂ, ਵਾਧਾ ਆ। ਸਾਡੇ ਦੇਖ ਲੈ ਜੇ ਸਾਡੇ ਐਮਐਲਏ ਦੀ ਹੋਣਾ ਕਰਨਾ ਹੋਇਆ ਹੈ।
ਪ੍ਰਸ਼ਾਸਨ ਨੂੰ ਚਾਹੀਦਾ ਕਿ ਦੇਖਣਾ ਚਾਹੀਦਾ ਆਪਣੇ ਘਰਾਂ ਵਿੱਚ।
ਇਹ ਕਹਿੰਦੇ 88 ਨਾਲੋਂ ਵੀ ਵੱਧ ਭਿਆਨਕ ਲੱਗਦਾ ਕੰਮ।
ਦੇਖੋ ਜੀ, 88 ਵਿੱਚ ਵੀ ਆਹੀ ਹੋਇਆ, 2023 ਚ ਵੀ ਇੱਦਾਂ ਹੀ ਹੋਈ ਸੀ ਜੀ।
ਕਈ ਤੁਸੀਂ ਮਾਤਾ
ਨਾ ਹੁਣ ਜਿਹੜੇ 10 ਦਿਨ ਪਹਿਲਾਂ ਆਇਆ, ਅਜੇ 10 ਦਿਨ ਪਹਿਲਾਂ ਆ ਕੇ ਗਿਆ।
2023 ਦੇ ਵਿੱਚ ਵੀ ਕੋਈ ਨਹੀਂ ਆਇਆ ਜੀ। ਅੱਜ ਤੋਂ 10 ਦਿਨ ਪਹਿਲਾਂ ਵੀ ਇੱਦਾਂ ਹੀ ਪਾਣੀ ਚੱਲਿਆ, ਜਦ ਵੀ ਕੋਈ ਨਹੀਂ ਆਇਆ।
ਆ 10 ਦਿਨ ਪਹਿਲਾਂ ਵੀ ਆ ਕੇ ਆਏ ਆ, 10 ਦਿਨ
ਪਿੱਛੋਂ ਖਾਲਾ ਆਂਦਾ
ਤੇ ਹੁਣ ਫਿਰ ਦੇਖੋ
ਪਹਿਲਾਂ ਵੀ ਬਹੁਤ ਬੁਰਾ ਹਾਲ ਹੋਇਆ ਸਾਡਾ, ਉਦੋਂ ਨਾ ਆ ਕੇ ਦੇਖਿਆ ਕਿਸੇ ਨੇ ਜੀ।
ਦੇਖੋ, 23 ਤੋਂ ਹੀ ਸਿੱਖਿਆ ਲੈ ਲੈਂਦੇ ਤਾਂ ਹਾਲਾਤ ਨਾ ਨਾ ਬਣਦੇ।
ਹਾਂਜੀ ਹਾਂਜੀ, ਪਹਿਲਾਂ ਹੀ ਆ ਕੇ, ਹਾਲੇ 10 ਦਿਨ ਹੋਏ ਆ ਜੀ।
ਜਿਹੜਾ ਧਵਾਈ ਚੋਂ ਖਾਲਾ ਆਂਦਾ ਨਾ ਜੀ, ਪਿੱਛੇ ਆਪਣੇ ਸੜੋਏ ਤੋਂ ਆਂਦਾ ਨਾ, ਉਹ ਸਾਰਾ ਖਾਲਾ ਕਲੀਅਰ ਕਰਾ ਕੇ ਉਹਨੂੰ ਖੁੱਲਾ ਕਰਾਇਆ ਜਾਵੇ।
ਦੇਖੋ ਜੀ, ਸਰਕਾਰ
ਜਿਹੜਾ ਪਾਣੀ ਹੈ ਨਾ, ਇਹ ਆਰਾਮ ਨਾਲ ਪਿੰਡ ਦੇ ਵਿੱਚ ਇੰਨਾ ਨਾ ਆਵੇ, ਬਾਹਰੋਂ ਬਾਹਰ ਨਿਕਲ ਜਾਵੇ ਪਾਣੀ।
ਨੂੰ ਚਾਹੀਦੀ ਹੈ ਜਦ ਵੀ ਖਾਲਿਆਂ ਦੀ ਸਫਾਈ ਕਰਾਣੀ ਹੈ, ਜੇਸੀਬੀ ਨਾਲ ਸਫਾਈ ਕਰਾਈ ਜਾਵੇ।
ਹਾਂਜੀ,
ਪੁਲੀਆਂ ਵੀ
ਜਦ ਕਿ ਨਰੇਗਾ ਵਾਲੇ ਲਾਉਂਦੇ ਆ, ਨਰੇਗਾ ਵਾਲੇ ਇੰਨੀ ਸਫਾਈ ਨਹੀਂ ਹੋ ਪਾਉਂਦੀ ਹੈਗੀ। ਇਹ ਜੇਸੀਬੀ ਨਾਲ ਸਫਾਈ ਹੋਣੀ ਚਾਹੀਦੀ ਹੈ ਜੀ। ਜੇਸੀਬੀ ਨਾਲ ਸਾਰੇ ਨੇੜੇ ਪੱਟੇ ਹੁੰਦੇ ਜੀ।
ਉਧਰ ਮਾਤਾ ਕਿੰਨਾ ਡੂੰਘਾ ਪਾਣੀ, ਉਧਰ ਕਿੰਨਾ?
ਉੱਥੋਂ ਦੇਖੋ, ਮਤਲਬ ਜਾਏ ਡੂੰਘਾ ਪਾਣੀ ਉੱਥੇ ਜ਼ਿਆਦੇ ਹੈ ਜੀ।
ਲੈ ਇੱਕ ਮਿੰਟ, ਆਹ ਦਿਖਾਈ, ਆਹ ਦਿਖਾਈ।
ਤੁਸੀਂ ਆਪ ਚੱਲ ਕੇ ਜਾ ਕੇ ਦੇਖ ਸਕਦੇ ਜੀ ਕਿੰਨਾ ਡੂੰਘਾ ਪਾਣੀ।
ਆ ਜਦ ਆਏ ਸੀ ਅਸੀਂ ਗਿੱਟਿਆਂ ਤੇ ਗੋਡੇ ਦੇ ਵਿਚਕਾਰ ਸੀ, ਹਾਲੇ ਕਿੱਥੇ ਪਾਣੀ ਆ ਗਿਆ। ਇਹ ਚਿੰਤਾ ਤਾਂ ਹੀ ਆ।
ਉੱਥੇ 4 ਫੁੱਟ ਪਾਣੀ ਹੋਣਾ ਜੀ, 4 ਫੁੱਟ ਤੋਂ ਘੱਟ ਨਹੀਂ ਹੈਗਾ।
ਇੱਕ ਸਾਡੇ ਪਿੰਡ ਦੇ ਹੁਣ ਖਾਲੇ ਦੀ ਭਾਜੀ ਚੜਾਈ ਬਹੁਤ ਘੱਟ ਵਾ ਜੀ, ਇੰਨਾ ਕੁ ਦਾ ਖਾਲਾ ਰਹਿ ਗਿਆ ਜੀ, ਪਾਣੀ ਵੀ ਕਿੱਥੋਂ ਲੰਘੇ ਉੱਤੇ।
ਧਵਾਈ ਤੋਂ ਪਾਣੀ ਇਹ ਟੁੱਟ ਕੇ ਸਿੰਬਲੀ ਨੂੰ ਪੈਂਦਾ ਆ। ਜੇ ਖਾਲੇ ਖਾਲੇ ਪਾਣੀ ਜਾਵੇ ਤਾਂ ਪਿੰਡ ਵਿੱਚ ਪਾਣੀ ਇੰਨਾ ਨਾ ਆਵੇ ਜਿੰਨਾ ਮਤਲਬ ਹਰ ਸਾਲ ਆਉਂਦਾ ਹੈ ਪਾਣੀ।
ਮਤਲਬ ਹਾਲੇ ਵੀ ਮੁੜ ਕੇ ਕਹਿਣ ਨਾਲੋਂ ਕਿ ਕਿਸ਼ਤੀਆਂ ਲੈ ਕੇ ਇੱਥੇ ਆਓ, ਮੁੜ ਕੇ ਕਹਿਣ ਨਾਲੋਂ ਕਿ
ਖਾਲੇ ਦੀ ਸਫਾਈ ਨਹੀਂ ਹੁੰਦੀ ਜੀ। ਹਾਂਜੀ ਹਾਂਜੀ
ਹਾਂਜੀ ਹਾਂਜੀ
ਅਸੀਂ ਮੁਆਵਜ਼ੇ ਦੇਵਾਂਗੇ,
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ।
ਪ੍ਰਸ਼ਾਸਨ ਹੁਣੇ ਹੀ ਜੇ ਪ੍ਰਬੰਧ ਕਰਨਾ ਸ਼ੁਰੂ ਕਰ ਦੇਵੇ, ਤੁਰੰਤ ਕੰਮ ਕਰਨਾ ਸ਼ੁਰੂ ਕਰ ਦੇਵੇ, ਤਾਂ ਵੀ ਬਹੁਤ ਬਚਾਅ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ, ਹੋ ਸਕਦਾ ਜੀ ਬਚਾਅ ਜੀ।
ਨੁਕਸਾਨ ਤਾਂ ਹਾਲੇ ਵੀ ਬਹੁਤ ਵੱਡਾ ਹੋ ਗਿਆ, 200 ਕਿੱਲਿਆਂ ਦਾ ਨੁਕਸਾਨ ਹੋ ਗਿਆ ਹੈ।
ਗੋਡਿਆਂ ਤੱਕ ਪਾਣੀ ਉੱਥੇ
ਜੀ ਜੀ
4 ਫੁੱਟ ਆ ਜੀ ਗਾਹਾਂ, 4
ਉਹ ਆ ਰਿਹਾ।
ਜੀ।
ਫੁੱਟ ਪਾਣੀ ਆ।
ਤਾਂ ਇਹ ਤਸਵੀਰਾਂ ਤੁਸੀਂ ਪਿੰਡ ਸਿੰਬਲੀ ਤੋਂ ਦੇਖ ਰਹੇ ਸੀ। ਬਹੁਤ ਬਹੁਤ ਸ਼ੁਕਰੀਆ।